ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ Guru Teg Bahadur Ji ਮਹਾਰਾਜ ਦਾ ਸ਼ਹੀਦੀ ਦਿਹਾੜਾ ਪੂਰੀ ਦੁਨੀਆ ਦੇ ਵਿੱਚ ਮਨਾਇਆ ਜਾ ਰਿਹਾ। ਜੇ ਆਪਾਂ Guru Teg Bahadur Ji ਬਾਰੇ ਗੱਲ ਕਰੀਏ, ਉਹਨਾਂ ਨੇ ਸਭ ਇੱਕ ਧਰਮ ਨੂੰ ਬਚਾਉਣ ਵਾਸਤੇ, ਹਿੰਦੂ ਧਰਮ ਨੂੰ ਬਚਾਉਣ ਵਾਸਤੇ ਉਹਨਾਂ ਨੇ ਆਪਣਾ ਸੀਸ ਬਲੀਦਾਨ ਦਿੱਤਾ ਸੀ। ਤੇ Anandpur Sahib ਦੇ ਵਿੱਚ ਕਸ਼ਮੀਰੀ ਪੰਡਤ ਮਹਾਰਾਜ ਕੋਲ ਫਰਿਆਦ ਤੇ ਆਸ ਲੈ ਕੇ ਆਉਂਦੇ ਨੇ ਕਿ ਸਾਡਾ ਧਰਮ ਡੁੱਬਦਾ ਪਿਆ, ਸਾਡੇ ਧਰਮ ਨੂੰ ਬਚਾਓ। ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਸ ਟਾਈਮ ਛੋਟੀ ਅਵਸਥਾ ਦੇ ਵਿੱਚ ਹੁੰਦੇ ਨੇ, 8-9 ਸਾਲ ਦੇ ਹੁੰਦੇ ਨੇ। ਉਹ ਤੋਂ ਖੇਡਦੇ ਖੇਡਦੇ Guru Teg Bahadur Ji ਕੋਲ ਆਏ ਤੇ ਕਹਿਣ ਲੱਗੇ, ਪਿਤਾ ਜੀ, ਇਹ ਕੌਣ ਲੋਕ ਨੇ, ਪਹਿਲਾਂ ਆਪਣੇ ਕੋਲ ਕਦੀ ਆਏ ਨਹੀਂ ਹੈਗੇ। ਤੇ Guru Teg Bahadur Ji ਨੇ ਕਿਹਾ, ਇਹ ਕਸ਼ਮੀਰੀ ਪੰਡਤ ਨੇ, ਆਪਣੇ ਕੋਲ ਆਸ ਤੇ ਫਰਿਆਦ ਲੈ ਕੇ ਆਏ ਨੇ, ਇਹਨਾਂ ਦਾ ਧਰਮ ਖਤਰੇ ਦੇ ਵਿੱਚ, ਇਹ ਧਰਮ ਡੁੱਬਦਾ ਪਿਆ ਤੇ ਇਹਨਾਂ ਦੇ ਧਰਮ ਨੂੰ ਬਚਾਉਣ ਵਾਸਤੇ ਆਪਣੇ ਕੋਲ ਆਏ ਨੇ। ਤੇ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਕਹਿਣ ਲੱਗੇ ਕਿ ਇਹਨਾਂ ਦਾ ਧਰਮ ਕਿਵੇਂ ਬਚੇਗਾ, ਕਿਵੇਂ ਬਚਾਇਆ ਜਾ ਸਕਦਾ? Guru Teg Bahadur Ji ਨੇ ਕਿਹਾ, ਕੋਈ ਰੱਬ ਦਾ ਪਿਆਰਾ, ਕੋਈ ਰੱਬੀ ਰੂਹ ਇਹਨਾਂ ਦੇ ਧਰਮ ਨੂੰ ਬਚਾ ਸਕਦੀ। ਤੇ ਗੁਰੂ ਗੋਬਿੰਦ ਸਿੰਘ ਜੀ ਕਹਿਣ ਲੱਗੇ, ਤੁਹਾਡੇ ਤੋਂ ਉੱਪਰ ਕੌਣ ਹੋ ਸਕਦਾ ਪਿਤਾ ਜੀ? Guru Teg Bahadur Ji ਸੁਣ ਕੇ ਹੈਰਾਨ ਹੋਏ ਤੇ ਕਹਿਣ ਲੱਗੇ ਕਿ ਤੂੰ ਅਨਾਥ ਹੋ ਜਾਏਗਾ ਤੇ ਤੇਰੀ ਮਾਂ ਵਿਧਵਾ ਹੋ ਜਾਏਗੀ। ਤੇ ਗੁਰੂ ਗੋਬਿੰਦ ਸਿੰਘ ਜੀ ਨੇ ਅੱਗੋਂ ਜਵਾਬ ਦਿੱਤਾ ਕਿ ਮੇਰੇ ਅਨਾਥ ਹੋਣ ਨਾਲ, ਜੇ ਮਾਂ ਦੇ ਵਿਧਵਾ ਹੋਣ ਨਾਲ ਇਹਨਾਂ ਦਾ ਧਰਮ ਬਚਦਾ ਤੇ ਕੋਈ ਗੱਲ ਨਹੀਂ। ਤੇ 11 ਨਵੰਬਰ 1675 ਈਸਵੀ ਨੂੰ Chandni Chowk ਦੇ ਵਿੱਚ ਮਹਾਰਾਜ ਨੂੰ ਸ਼ਹੀਦ ਕੀਤਾ ਗਿਆ। ਉਹਨਾਂ ਨੂੰ ਇੱਕ ਪਿੰਜਰੇ ਦੇ ਵਿੱਚ ਉੱਥੇ ਲਿਆਂਦਾ ਗਿਆ ਤੇ ਉਹਨਾਂ ਨੂੰ ਉੱਥੇ ਚੌਂਕ ਦੇ ਵਿੱਚ ਸ਼ਹੀਦ ਕੀਤਾ ਗਿਆ ਸੀ। ਤੇ ਉਹਨਾਂ ਦਾ ਜਿਹੜਾ ਸਿਰ ਸੀ ਉਹ ਧੜ ਤੋਂ ਅਲੱਗ ਕਰ ਦਿੱਤਾ ਸੀ ਤੇ ਜਿਹੜਾ ਉਹਨਾਂ ਦਾ ਧੜ ਸੀ ਉਹ ਲੱਖੀ ਸ਼ਾਹ ਵਣਜਾਰੇ ਨੇ ਆਪਣੇ ਘਰ ਲਿਜਾ ਕੇ ਘਰ ਦੇ ਵਿੱਚ ਰੱਖ ਕੇ ਤੇ ਪੂਰੇ ਘਰ ਨੂੰ ਅੱਗ ਲਾ ਦਿੱਤੀ ਸੀ। ਤੇ ਜਿਹੜਾ ਉਹਨਾਂ ਦਾ ਸਿਰ ਸੀ ਤੇ ਸੀਸ ਸੀ ਉਹ ਭਾਈ ਜੈਤਾ ਜੀ Anandpur Sahib ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਦੇ ਕੋਲ ਲੈ ਕੇ ਆਏ ਤੇ ਇੱਥੇ ਸੰਸਕਾਰ ਕੀਤਾ ਗਿਆ। ਤੇ ਉੱਥੇ ਅੱਜ ਗੁਰਦੁਆਰਾ Delhi ਦੇ ਵਿੱਚ ਰਕਾਬਗੰਜ ਗੁਰਦੁਆਰਾ ਬਣਿਆ ਹੋਇਆ ਤੇ Anandpur Sahib ਵੀ ਜਿੱਥੇ ਉਹਨਾਂ ਦਾ ਸੀਸ ਦਾ ਸੰਸਕਾਰ ਕੀਤਾ ਸੀ ਉੱਥੇ ਵੀ ਗੁਰਦੁਆਰਾ ਸਾਹਿਬ ਬਣਿਆ ਹੋਇਆ। ਆਪਣੇ ਬੱਚਿਆਂ ਨੂੰ ਜ਼ਰੂਰ ਇਤਿਹਾਸ ਦੱਸਿਆ ਕਰੋ। ਜੇ ਅਸੀਂ ਵੱਡੇ ਹੀ ਆਪਣੇ ਬੱਚਿਆਂ ਨੂੰ ਇਤਿਹਾਸ ਦੱਸਾਂਗੇ ਤਾਂ ਹੀ ਆਉਣ ਵਾਲੇ ਪੀੜ੍ਹੀ ਨੂੰ ਤੇ ਬੱਚਿਆਂ ਨੂੰ ਪਤਾ ਲੱਗੇਗਾ। ਵੱਧ ਤੋਂ ਵੱਧ ਉਹਨਾਂ ਨੂੰ ਇਹੀ ਤੁਹਾਡੇ ਅੱਗੇ ਅਰਜ਼ੋਈ ਹੈ, ਬੇਨਤੀ ਹੈ ਕਿ ਗੁਰਦੁਆਰੇ ਲੈ ਕੇ ਜ਼ਰੂਰ ਜਾਇਆ ਕਰੋ। ਟਾਈਮ ਕੱਢ ਕੇ ਆਪਣੇ ਬੱਚਿਆਂ ਨੂੰ ਜ਼ਰੂਰ ਇਤਿਹਾਸ ਦੱਸਿਆ ਕਰੋ, ਗੁਰਦੁਆਰੇ ਲੈ ਕੇ ਜਾਇਆ ਕਰੋ ਤੇ ਦੱਸਿਆ ਕਰੋ ਜ਼ਰੂਰ ਸਾਰਾ। ਤੁਸੀਂ ਦੱਸੋਗੇ ਤੇ ਪਤਾ ਲੱਗੇਗਾ। ਔਰ ਸਕੂਲਾਂ ਦੇ ਵਿੱਚ ਅੱਜ ਕੱਲ੍ਹ ਦੇ ਕੁਛ ਨਹੀਂ, ਇਸ ਚੀਜ਼ਾਂ ਬਾਰੇ ਕੁਛ ਨਹੀਂ, ਇਤਿਹਾਸ ਬਾਰੇ ਪੜ੍ਹਾਇਆ ਜਾ ਰਿਹਾ। ਪਲੀਜ਼ ਹੱਥ ਜੋੜ ਕੇ ਬੇਨਤੀ, ਆਪਣੇ ਬੱਚਿਆਂ ਨੂੰ ਜ਼ਰੂਰ ਦੱਸਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।